ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਸ ਨੂੰ ਲੈ ਕੇ Punjab police, ਟ੍ਰੈਫਿਕ police ਵੱਲੋਂ ਲੰਗਰ ਜਿਹੜਾ ਲਗਾਇਆ ਗਿਆ, ਚਾਹ ਦਾ ਲੰਗਰ ਲਗਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਸ ਜਗ੍ਹਾ ਤੇ ਲੋਕਾਂ ਨੇ ਜਿਹੜੇ ਗਲਾਸ ਸਿੱਟੇ ਹੋਏ ਸੀ, ਉਸ ਨੂੰ ਮੁਲਾਜ਼ਮ ਹੈ ਜਿਹੜੇ ਆ ਚੱਕਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਹੈ। ਲੋਕ ਸੁੱਟ ਦਿੰਦੇ ਆ, ਉਸ ਨੂੰ ਜਿਹੜਾ ਚੱਕਿਆ ਜਾ ਰਿਹਾ ਮੁਲਾਜ਼ਮਾਂ ਵੱਲੋਂ, ਚਾਹੇ ਉਹ ਲੇਡੀਜ਼ ਪੁਲਿਸ ਹੈ, ਚਾਹੇ ਉਹ ਜੈਂਟਸ ਪੁਲਿਸ ਹੈ, ਉਸ ਵੱਲੋਂ ਪੂਰਾ ਧਿਆਨ ਹੈ ਇਸ ਗੱਲ ਦਾ ਵੀ ਰੱਖਿਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜੇ ਗਲਾਸ ਗਿਰੇ ਸੀ ਉਸ ਨੂੰ ਚੱਕਿਆ ਜਾ ਰਿਹਾ, ਕਿ ਸਫਾਈ ਵੀ ਬਹੁਤ ਜ਼ਰੂਰੀ ਹੈ, ਸ਼ਹਿਰ ਦੇ ਵਿੱਚ ਸਫਾਈ ਵੀ ਬਹੁਤ ਜ਼ਰੂਰੀ ਹੈ। ਉਸ ਤੋਂ ਮੁਲਾਜ਼ਮ ਹੈ ਜਿਹੜੇ ਆ, ਦੇਖ ਸਕਦੇ ਹੋ ਤੁਸੀਂ। ਪੁਲਿਸ, ਅਕਸਰ ਆਪਾਂ ਐਸੇ ਚੀਜ਼ ਨੂੰ ਦੇਖਦੇ ਹਾਂ ਕਿ ਪੁਲਿਸ ਲੋਕਾਂ ਦੇ ਚਲਾਨ ਕਰਦੀ ਹੈ, ਰੋਕਦੀ ਹੈ, ਪਰ ਪੁਲਿਸ ਧਰਮ ਦਾ ਕੰਮ ਵੀ ਕਰਦੀ ਹੈ। ਵਧੀਆ ਉਪਰਾਲਾ ਵੀ ਜਿਹੜੀ ਹੈ ਉਹ ਪੁਲਿਸ ਕਰਦੀ ਹੋਈ ਦਿਖਾਈ ਦੇ ਰਹੀ। ਅਸ਼ੋਕ ਜੀ, ਲੰਗਰ ਲਗਾਇਆ ਗਿਆ, ਅਕਸਰ ਕਹਿੰਦੇ ਪੁਲਿਸ ਦੇ ਹੱਥਾਂ ਦੇ ਵਿੱਚ ਕਿਤਾਬਾਂ ਹੁੰਦੀਆਂ, ਚਲਾਨ ਕਰਤੇ, ਰੋਕ ਲਿਆ, ਚਲਾਨ ਵੱਡੇ ਵੱਡੇ ਚਲਾਨ ਕਰਕੇ ਠੋਕਤਾ। ਅੱਜ ਵਧੀਆ ਉਪਰਾਲਾ ਕੀਤਾ ਜਾ ਰਿਹਾ, ਸ਼ਹੀਦੀ ਦਿਹਾੜੇ ਚੱਲ ਰਿਹਾ, ਲੰਗਰ ਲਾਇਆ।
ਸਾਡੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਸਾਡੇ ਲਈ ਵਾਰਤਾ, ਚਾਰੇ ਪੁੱਤ ਵਾਰਤੇ, ਉਹ ਸ਼ਹੀਦੀ ਜੋੜ ਮੇਲ ਦੇ ਯਾਦ ਦੇ ਸੰਬੰਧ 'ਚ ਜਿਵੇਂ ਸਾਰੀ ਦੁਨੀਆ ਇਹਨਾਂ ਦਿਨਾਂ ਵਿੱਚ ਇਹ ਲੰਗਰ ਦੀ ਸੇਵਾ ਕਰ ਰਹੀ ਹੈ, ਉਹਦਾ ਅਸੀਂ ਵੀ ਇੱਕ ਛੋਟਾ ਜਿਹਾ ਹਿੱਸਾ ਬਣੇ ਹਾਂ। ਜ਼ੋਨ 1 ਟ੍ਰੈਫਿਕ ਦਾ ਇੰਚਾਰਜ ਹਾਂ, ਜਿੰਨੇ ਮੇਰੇ ਸਾਰੇ ਮੁਲਾਜ਼ਮ ਨੇ। ਕੱਲ੍ਹ ਸਾਡੀ ਮੀਟਿੰਗ ਹੋਈ, ਸਾਰਿਆਂ ਨੇ ਕਿਹਾ ਕਿ ਆਪਾਂ ਨੂੰ ਇਹ ਸੇਵਾ ਕਰਨੀ ਚਾਹੀਦੀ ਹੈ। ਜਿਵੇਂ ਅਸੀਂ ਰੂਟੀਨ 'ਚ 9 ਵਜੇ ਡਿਊਟੀ ਆਉਂਦੇ ਹਾਂ, ਅੱਜ ਅਸੀਂ 6 ਵਜੇ ਆ ਕੇ ਜਿਹੜੀ ਇਹ ਲੰਗਰ ਦੀ ਸੇਵਾ, ਇਹ ਚਾਹ ਦੀ ਸੇਵਾ ਤਿਆਰ ਕੀਤੀ। ਉਹਦੇ 'ਤੇ ਜੇ ਛੋਟਾ ਜਿਹਾ ਉਪਰਾਲਾ ਸੀ, ਬੜਾ ਭਰਵਾਂ ਹੁੰਗਾਰਾ ਮਿਲਿਆ, ਦੁਆਵਾਂ ਮਿਲੀਆਂ, ਬੜਾ ਆਨੰਦ ਮਿਲਿਆ, ਸਕੂਨ ਮਿਲਿਆ ਮਨ ਨੂੰ। ਜਿਵੇਂ ਸਰ ਤੁਸੀਂ ਕਿਹਾ ਕਿ ਪੁਲਿਸ ਦੇ ਹੱਥਾਂ 'ਚ ਚਲਾਨ ਬੁੱਕਾਂ ਹੁੰਦੀਆਂ ਨੇ ਤੇ ਪੁਲਿਸ ਦੇ ਹੱਥਾਂ 'ਚ ਹਥਿਆਰ ਵੀ ਹੁੰਦੇ ਨੇ। ਜਿਹੜਾ ਪੁਲਿਸ ਦੇ ਹੱਥਾਂ 'ਚ ਚਲਾਨ ਬੁੱਕਾਂ ਨੇ, ਉਹ ਮੈਂ ਤਾਂ ਉਹ ਕਹੂੰਗਾ ਇਹ ਉਹਨਾਂ ਅਨਸਰਾਂ ਲਈ ਨੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਜਿਹੜੇ ਆਪਣੀ ਜਾਨ ਤੇ ਲੋਕਾਂ ਦੀ ਜਾਨ ਨੂੰ ਕੀਮਤੀ ਨਹੀਂ ਸਮਝਦੇ, ਜਿਹੜੀ ਆਪਣੀ ਜਾਨ ਤੇ ਲੋਕਾਂ ਦੀ ਜਾਨ ਨਾਲ ਖੇਡਦੇ ਨੇ। ਉਹ ਮੰਨ ਲਓ ਕੋਈ ਬੰਦਾ ਓਵਰ ਸਪੀਡ 'ਚ ਆ ਰਿਹਾ, ਕੋਈ ਬੰਦਾ ਮੋਬਾਈਲ ਫੋਨ ਦੀ ਵਰਤੋਂ ਕਰ ਰਿਹਾ, ਉਹ ਆਪਣੇ ਲਈ ਵੀ ਉਹਦੇ ਲਈ ਡੇਂਜਰ ਹੈ ਤੇ ਲੋਕਾਂ ਲਈ ਵੀ ਡੇਂਜਰ ਹੈ। ਜਿਵੇਂ ਅਸੀਂ ਵੱਖ-ਵੱਖ ਸਮਿਆਂ ਦੇ ਚਾਹੇ ਅਸੀਂ ਹੈਲਮਟ ਵੰਡੀਏ, ਚਾਹੇ ਅਸੀਂ ਕੋਈ ਰਿਫਲੈਕਟਰ ਟੇਪ ਲਾਈਏ, ਚਾਹੇ ਗਾਵਾਂ ਦੇ ਗਲਾਂ 'ਚ ਬੈਲਟਾਂ ਪਾਈਏ, ਸਾਡਾ ਮੈਸੇਜ ਇਹੀ ਹੁੰਦਾ ਕਿ ਲੋਕ ਟ੍ਰੈਫਿਕ ਨਿਯਮ ਤੋਂ ਅਵੇਅਰਨੈਸ ਰਹਿਣ, ਕੀਮਤੀ ਜਾਨਾਂ ਬਚਾ ਸਕੀਏ।
ਜਿਵੇਂ ਤੁਸੀਂ ਕਿਹਾ ਕਿ ਆਪਸ 'ਚ ਮੀਟਿੰਗ ਹੋਈ, ਅਕਸਰ ਮੀਟਿੰਗਾਂ ਜਿਹੜੀਆਂ ਹੁੰਦੀਆਂ ਕਿ ਇੱਥੇ ਨਾਕਾਬੰਦੀ ਕਰਨੀ, ਉੱਥੇ ਕਰਨੀ, ਇੰਨੇ ਚਲਾਨ ਕਰਨੇ, ਇਹ ਇੱਦਾਂ ਦੀ ਮੀਟਿੰਗ ਹੋਈ?
ਦੇਖੋ, ਇੱਦਾਂ ਕੋਈ ਚਲਾਨਾਂ ਦਾ ਕੋਈ ਟਾਰਗੇਟ ਨਹੀਂ ਹੁੰਦਾ। ਜਿਵੇਂ ਇਹ ਮੀਟਿੰਗ ਹੈ, ਇਹ ਤਾਂ ਸਾਡੀ ਇੱਕ ਫੈਮਿਲੀ, ਇੱਕ ਪਰਿਵਾਰਕ ਮੀਟਿੰਗ ਸੀ ਕਿ ਆਪਾਂ ਇਹ ਕੰਮ ਕਰਨਾ, ਅਸੀਂ ਉਹ ਕੀਤਾ। ਸਰ, ਜਿਵੇਂ ਕਹਿ ਰਹੇ ਹਾਂ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੇ ਆਪਾਂ ਚੰਗੇ ਕੰਮ ਕਰਾਂਗੇ, ਸਾਨੂੰ ਸ਼ਾਬਾਸ਼ੀ ਮਿਲੂਗੀ, ਐਪਰੀਸ਼ੀਏਟ ਮਿਲੂਗਾ ਤੇ ਕਰਨੇ ਵੀ ਚਾਹੀਦੇ ਨੇ। ਜ਼ਰੂਰੀ ਨਹੀਂ ਕਿ ਅਸੀਂ ਮੈਂ ਕਹੂੰਗਾ ਕਿ ਸਾਰੇ ਹੀ ਕੰਮ ਧਰਮ ਦੇ ਚੰਗੇ ਨੇ। ਅਗਰ ਅਸੀਂ ਕਿਸੇ ਤੁਰੇ ਜਾਂਦੇ ਨੂੰ ਰਸਤਾ ਕ੍ਰੋਸ ਕਰਾਤਾ, ਕਿਸੇ ਰੋਡ 'ਚ ਪਏ ਰੋੜੇ ਨੂੰ, ਕੰਕਰ ਨੂੰ ਜਾਂ ਕੰਡੇ ਨੂੰ ਸਾਈਡ 'ਤੇ ਕਰਤਾ, ਉਹ ਵੀ ਇੱਕ ਸੇਵਾ।
Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਜਗਰਾਉਂ ਪੁਲ ਤੇ, ਜਿੱਥੇ ਅਕਸਰ ਪੁਲਿਸ ਨੂੰ ਆਪਾਂ ਦੇਖਦੇ ਹਾਂ ਚਲਾਨ ਕੱਟਦੇ ਹੋਏ ਤੇ ਲੋਕਾਂ ਨੂੰ ਰੋਕਦੇ ਹੋਏ, ਅੱਜ ਉਸ ਜਗ੍ਹਾ ਤੇ ਲੰਗਰ ਲੱਗਾ ਹੋਇਆ। ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਸ ਨੂੰ ਲੈ ਕੇ Punjab police, ਟ੍ਰੈਫਿਕ ਪੁਲਿਸ ਵੱਲੋਂ ਲੰਗਰ ਜਿਹੜਾ ਲਗਾਇਆ ਗਿਆ, ਚਾਹ ਦਾ ਲੰਗਰ ਲਗਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਸ ਜਗ੍ਹਾ ਤੇ ਲੋਕਾਂ ਨੇ ਜਿਹੜੇ ਗਲਾਸ ਸਿੱਟੇ ਹੋਏ ਸੀ, ਉਸ ਨੂੰ ਮੁਲਾਜ਼ਮ ਹੈ ਜਿਹੜੇ ਆ ਚੱਕਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਨਾਲ ਕੀ ਸੜਕ ਤੇ ਜਿਹੜਾ ਕੀ ਹੈ ਲੋਕ ਸੁੱਟ ਦਿੰਦੇ ਆ, ਉਸ ਨੂੰ ਜਿਹੜਾ ਚੱਕਿਆ ਜਾ ਰਿਹਾ ਮੁਲਾਜ਼ਮਾਂ ਵੱਲੋਂ, ਚਾਹੇ ਉਹ ਲੇਡੀਜ਼ ਪੁਲਿਸ ਹੈ, ਚਾਹੇ ਉਹ ਜੈਂਟਸ ਪੁਲਿਸ ਹੈ, ਉਸ ਵੱਲੋਂ ਪੂਰਾ ਧਿਆਨ ਹੈ ਇਸ ਗੱਲ ਦਾ ਵੀ ਰੱਖਿਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜੇ ਗਲਾਸ ਗਿਰੇ ਸੀ ਉਸ ਨੂੰ ਚੱਕਿਆ ਜਾ ਰਿਹਾ। ਕਿ ਸਫਾਈ ਵੀ ਬਹੁਤ ਜ਼ਰੂਰੀ ਹੈ, ਸ਼ਹਿਰ ਦੇ ਵਿੱਚ ਸਫਾਈ ਵੀ ਬਹੁਤ ਜ਼ਰੂਰੀ ਹੈ। ਉਸ ਤੋਂ ਮੁਲਾਜ਼ਮ ਹੈ ਜਿਹੜੇ ਆ, ਦੇਖ ਸਕਦੇ ਹੋ ਤੁਸੀਂ, ਸੇਵਾ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਆ। ਇਹ ਮੁਲਾਜ਼ਮਾਂ ਨੂੰ ਤੁਸੀਂ ਅਕਸਰ ਦੇਖਿਆ ਕਿ ਹੱਥਾਂ ਦੇ ਵਿੱਚ ਕਾਪੀਆਂ ਜਿਹੜੀਆਂ ਚਲਾਨਾਂ ਦੀਆਂ ਫੜੀਆਂ ਹੁੰਦੀਆਂ ਸੀਗੀਆਂ, ਲੋਕਾਂ ਨੂੰ ਰੋਕਿਆ, ਚਲਾਨ ਕਰਤਾ। ਪੁਲਿਸ ਅਕਸਰ ਆਪਾਂ ਇਸੇ ਚੀਜ਼ ਨੂੰ ਦੇਖਦੇ ਹਾਂ ਕਿ ਪੁਲਿਸ ਲੋਕਾਂ ਦੇ ਚਲਾਨ ਕਰਦੀ ਹੈ, ਰੋਕਦੀ ਹੈ, ਪਰ ਪੁਲਿਸ ਧਰਮ ਦਾ ਕੰਮ ਵੀ ਕਰਦੀ ਹੈ। ਵਧੀਆ ਉਪਰਾਲਾ ਵੀ ਜਿਹੜੀ ਹੈ ਉਹ ਪੁਲਿਸ ਕਰਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰਦੇ ਹਾਂ ਅਸ਼ੋਕ ਕੁਮਾਰ ਨਾਲ। ਅਸ਼ੋਕ ਜੀ, ਲੰਗਰ ਲਗਾਇਆ ਗਿਆ, ਅਕਸਰ ਕਹਿੰਦੇ ਪੁਲਿਸ ਦੇ ਹੱਥਾਂ ਦੇ ਵਿੱਚ ਕਿਤਾਬਾਂ ਹੁੰਦੀਆਂ, ਚਲਾਨ ਕਰਤੇ, ਰੋਕ ਲਿਆ, ਚਲਾਨ ਵੱਡੇ ਵੱਡੇ ਚਲਾਨ ਕਰਕੇ ਠੋਕਤਾ। ਅੱਜ ਵਧੀਆ ਉਪਰਾਲਾ ਕੀਤਾ ਜਾ ਰਿਹਾ, ਸ਼ਹੀਦੀ ਦਿਹਾੜੇ ਚੱਲ ਰਿਹਾ, ਲੰਗਰ ਲਾਇਆ।
ਸਰ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਰਬਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਸਾਡੇ ਲਈ ਵਾਰਤਾ, ਚਾਰੇ ਪੁੱਤ ਵਾਰਤੇ, ਉਹ ਸ਼ਹੀਦੀ ਜੋੜ ਮੇਲ ਦੇ ਯਾਦ ਦੇ ਸੰਬੰਧ 'ਚ ਜਿਵੇਂ ਸਾਰੀ ਦੁਨੀਆ ਇਹਨਾਂ ਦਿਨਾਂ ਵਿੱਚ ਇਹ ਲੰਗਰ ਦੀ ਸੇਵਾ ਕਰ ਰਹੀ ਹੈ, ਉਹਦਾ ਅਸੀਂ ਵੀ ਇੱਕ ਛੋਟਾ ਜਿਹਾ ਹਿੱਸਾ ਬਣੇ ਹਾਂ। ਤੇ ਮੈਂ ਜਿਵੇਂ ਜ਼ੋਨ 1 ਟ੍ਰੈਫਿਕ ਦਾ ਇੰਚਾਰਜ ਹਾਂ, ਜਿੰਨੇ ਮੇਰੇ ਸਾਰੇ ਮੁਲਾਜ਼ਮ ਨੇ, ਕੱਲ੍ਹ ਸਾਡੀ ਮੀਟਿੰਗ ਹੋਈ, ਸਾਰਿਆਂ ਨੇ ਕਿਹਾ ਕਿ ਆਪਾਂ ਨੂੰ ਇਹ ਸੇਵਾ ਕਰਨੀ ਚਾਹੀਦੀ ਹੈ। ਜਿਵੇਂ ਅਸੀਂ ਰੂਟੀਨ 'ਚ 9 ਵਜੇ ਡਿਊਟੀ ਆਉਂਦੇ ਹਾਂ, ਅੱਜ ਅਸੀਂ 6 ਵਜੇ ਆ ਕੇ ਜਿਹੜੀ ਇਹ ਲੰਗਰ ਦੀ ਸੇਵਾ, ਇਹ ਚਾਹ ਦੀ ਸੇਵਾ ਤਿਆਰ ਕੀਤੀ। ਉਹਦੇ 'ਤੇ ਜੇ ਛੋਟਾ ਜਿਹਾ ਉਪਰਾਲਾ ਸੀ, ਬੜਾ ਭਰਵਾਂ ਹੁੰਗਾਰਾ ਮਿਲਿਆ, ਦੁਆਵਾਂ ਮਿਲੀਆਂ, ਬੜਾ ਆਨੰਦ ਮਿਲਿਆ, ਸਕੂਨ ਮਿਲਿਆ ਮਨ ਨੂੰ। ਜਿਵੇਂ ਸਰ ਤੁਸੀਂ ਕਿਹਾ ਕਿ ਪੁਲਿਸ ਦੇ ਹੱਥਾਂ 'ਚ ਚਲਾਨ ਬੁੱਕਾਂ ਹੁੰਦੀਆਂ ਨੇ ਅਤੇ ਪੁਲਿਸ ਦੇ ਹੱਥਾਂ 'ਚ ਹਥਿਆਰ ਵੀ ਹੁੰਦੇ ਨੇ। ਜਿਹੜਾ ਪੁਲਿਸ ਦੇ ਹੱਥਾਂ 'ਚ ਚਲਾਨ ਬੁੱਕਾਂ ਨੇ, ਉਹ ਮੈਂ ਤਾਂ ਉਹ ਕਹੂੰਗਾ ਇਹ ਉਹਨਾਂ ਅਨਸਰਾਂ ਲਈ ਨੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਜਿਹੜੇ ਆਪਣੀ ਜਾਨ ਅਤੇ ਲੋਕਾਂ ਦੀ ਜਾਨ ਨੂੰ ਕੀਮਤੀ ਨਹੀਂ ਸਮਝਦੇ, ਜਿਹੜੀ ਆਪਣੀ ਜਾਨ ਅਤੇ ਲੋਕਾਂ ਦੀ ਜਾਨ ਨਾਲ ਖੇਡਦੇ ਨੇ। ਉਹ ਮੰਨ ਲਓ ਕੋਈ ਬੰਦਾ ਓਵਰ ਸਪੀਡ 'ਚ ਆ ਰਿਹਾ, ਕੋਈ ਬੰਦਾ ਮੋਬਾਈਲ ਫੋਨ ਦੀ ਵਰਤੋਂ ਕਰ ਰਿਹਾ, ਉਹ ਆਪਣੇ ਲਈ ਵੀ ਉਹਦੇ ਲਈ ਡੇਂਜਰ ਹੈ ਅਤੇ ਲੋਕਾਂ ਲਈ ਵੀ ਡੇਂਜਰ ਹੈ। ਉਹਨਾਂ ਲਈ ਅਵੇਅਰਨੈਸ ਲਈ ਇਹ ਕੀਤਾ ਜਾਂਦਾ। ਜਿਵੇਂ ਅਸੀਂ ਵੱਖ-ਵੱਖ ਸਮਿਆਂ 'ਤੇ ਚਾਹੇ ਅਸੀਂ ਹੈਲਮਟ ਵੰਡੀਏ, ਚਾਹੇ ਅਸੀਂ ਕੋਈ ਰਿਫਲੈਕਟਰ ਟੇਪ ਲਾਈਏ, ਚਾਹੇ ਗਾਵਾਂ ਦੇ ਗਲਾਂ 'ਚ ਬੈਲਟਾਂ ਪਾਈਏ, ਸਾਡਾ ਮੈਸੇਜ ਇਹੀ ਹੁੰਦਾ ਕਿ ਲੋਕ ਟ੍ਰੈਫਿਕ ਨਿਯਮ ਤੋਂ ਅਵੇਅਰਨੈਸ ਰਹਿਣ, ਕੀਮਤੀ ਜਾਨਾਂ ਬਚਾ ਸਕੀਏ। ਜੀ ਸਰ।
ਅੱਜ ਜਿਵੇਂ ਤੁਸੀਂ ਕਿਹਾ ਕਿ ਆਪਸ 'ਚ ਮੀਟਿੰਗ ਹੋਈ, ਅਕਸਰ ਮੀਟਿੰਗਾਂ ਜਿਹੜੀਆਂ ਹੁੰਦੀਆਂ ਕਿ ਇੱਥੇ ਨਾਕਾਬੰਦੀ ਕਰਨੀ, ਉੱਥੇ ਕਰਨੀ, ਇੰਨੇ ਚਲਾਨ ਕਰਨੇ, ਇਹ ਇਦਾਂ ਦੀ ਮੀਟਿੰਗ ਹੋਈ?
ਵੇਖੋ, ਇੱਦਾਂ ਕੋਈ ਚਲਾਨਾਂ ਦਾ ਕੋਈ ਟਾਰਗੇਟ ਨਹੀਂ ਹੁੰਦਾ। ਜਿਵੇਂ ਇਹ ਮੀਟਿੰਗ ਹੈ, ਇਹ ਤਾਂ ਸਾਡੀ ਇੱਕ ਫੈਮਿਲੀ, ਇੱਕ ਪਰਿਵਾਰਕ ਮੀਟਿੰਗ ਸੀ ਕਿ ਆਪਾਂ ਇਹ ਕੰਮ ਕਰਨਾ, ਅਸੀਂ ਉਹ ਕੀਤਾ।
ਤੇ ਮੇਰਾ ਵੀ ਸਵਾਲ ਇਹੀ ਹੈ ਕਿ ਮੈਂ ਅਕਸਰ ਇਹ ਕਹਿਣਾ ਚਾਹੁੰਦਾ ਸੀ, ਅਕਸਰ ਪੁਲਿਸ ਮੀਟਿੰਗ ਕਰਦੀ ਇਸ ਗੱਲ ਨੂੰ ਲੈ ਕੇ, ਪਰ ਅੱਜ ਜਿਹੜੀ ਮੀਟਿੰਗ ਸੀਗੀ ਧਰਮ ਦੇ ਕਾਰਨ ਨੂੰ ਲੈ ਕੇ ਸੀ, ਆਪਸ 'ਚ ਲੋਕ ਜੁੜਨ, ਵਧੀਆ ਇੱਕ ਮੈਸੇਜ ਹੈ ਪੁਲਿਸ ਵੱਲੋਂ ਵੀ ਜਾਵੇ।
ਸਰ, ਜਿਵੇਂ ਕਹਿ ਰਹੇ ਆ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੇ ਆਪਾਂ ਚੰਗੇ ਕੰਮ ਕਰਾਂਗੇ, ਸਾਨੂੰ ਸ਼ਾਬਾਸ਼ੀ ਮਿਲੂਗੀ, ਐਪਰੀਸ਼ੀਏਟ ਮਿਲੂਗਾ ਤੇ ਕਰਨੇ ਵੀ ਚਾਹੀਦੇ ਨੇ। ਜ਼ਰੂਰੀ ਨਹੀਂ ਕਿ ਅਸੀਂ, ਮੈਂ ਕਹੂੰਗਾ ਕਿ ਸਾਰੇ ਹੀ ਕੰਮ ਧਰਮ ਦੇ ਚੰਗੇ ਨੇ। ਅਗਰ ਅਸੀਂ ਕਿਸੇ ਤੁਰੇ ਜਾਂਦੇ ਨੂੰ ਰਸਤਾ ਕ੍ਰੋਸ ਕਰਾਤਾ, ਕਿਸੇ ਰੋਡ 'ਚ ਪਏ ਰੋੜੇ ਨੂੰ, ਕੰਕਰ ਨੂੰ ਜਾਂ ਕੰਡੇ ਨੂੰ ਸਾਈਡ 'ਤੇ ਕਰਤਾ, ਉਹ ਵੀ ਇੱਕ ਸੇਵਾ ਤੇ ਸੇਵਾ ਕਿਸੇ ਵੀ ਰੂਪ 'ਚ ਕੀਤੀ ਜਾ ਸਕਦੀ ਹੈ। ਤੇ ਬਾਕੀ ਜਿਵੇਂ ਅੱਜ ਕੱਲ੍ਹ ਧੁੰਦਾਂ ਦਾ ਸੀਜ਼ਨ ਚੱਲ ਰਿਹਾ, ਮੈਂ ਸਾਰੇ ਵੀਰਾਂ ਨੂੰ ਇੱਕ ਮੈਸੇਜ ਦੇਣਾ ਚਾਹੂੰਗਾ ਕਿ ਜਦੋਂ ਵੀ ਧੁੰਦਾਂ, ਜਿਵੇਂ ਹੁਣ ਤੁਸੀਂ ਵੇਖ ਰਹੇ ਹੋ 12 ਵੱਜ ਗਏ, ਹਲੇ ਤੱਕ ਚਾਦਰ ਧੁੰਦ ਦੀ ਬਣੀ ਹੋਈ ਹੈ। ਇਹ ਆਪਾਂ ਸਿਟੀ ਦੇ ਸੈਂਟਰ 'ਚ ਖੜ੍ਹੇ ਹਾਂ ਤੇ ਜੀਟੀ ਰੋਡ ਦੇ ਬਾਹਰ ਦੇ ਕੀ ਹਾਲ ਹੋਊਗਾ। ਉਹਦੇ ਲਈ ਮੈਂ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਜਿਵੇਂ ਧੁੰਦਾਂ ਦਾ ਸੀਜ਼ਨ ਹੈ, ਆਪਣੀ ਗੱਡੀ ਚਲਾਉਣ ਤੋਂ ਪਹਿਲਾਂ ਉਹਦੀ ਲਾਈਟਿੰਗ ਵਗੈਰਾ ਚੈੱਕ ਕਰੋ। ਜਦੋਂ ਰੋਡ 'ਤੇ ਚੱਲ ਰਹੇ ਹਾਂ ਤਾਂ ਲੋ ਬੀਮ 'ਤੇ ਗੱਡੀ ਰੱਖੋ, ਕਿਉਂਕਿ ਹਾਈ ਬੀਮ 'ਚ ਧੁੰਦ 'ਚ ਕੋਈ ਦਿਖਾਈ ਨਹੀਂ ਦਿੰਦਾ। ਲੋ ਬੀਮ 'ਚ ਜਿਹੜਾ ਸਾਨੂੰ ਅਗਲੀ ਗੱਡੀ ਦੀਆਂ ਲਾਈਟਾਂ, ਉਹਦੀਆਂ ਰਿਫਲੈਕਟਰ ਟੇਪਸ ਆਰਾਮ ਨਾਲ ਦਿਖਾਈ ਦਿੰਦੀਆਂ ਨੇ। ਉਸ ਤੋਂ ਇਲਾਵਾ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਕਮਰਸ਼ੀਅਲ ਵਹੀਕਲ ਨੇ, ਉਹਨਾਂ ਦੇ ਫਰੰਟ 'ਤੇ ਵਾਈਟ ਟੇਪ, ਸਾਈਡਾਂ 'ਤੇ ਯੈਲੋ ਤੇ ਪਿੱਛੇ ਰੈੱਡ ਕਲਰ ਦੀ ਰਿਫਲੈਕਟਰ ਟੇਪ ਜ਼ਰੂਰ ਲਗਾਓ, ਤਾਂ ਕਿ ਆਪਾਂ ਹਾਦਸਿਆਂ ਤੋਂ ਬਚ ਸਕੀਏ। ਧੁੰਦਾਂ ਦੇ ਦਿਨਾਂ ਵਿੱਚ ਜਦੋਂ ਵੀ ਅਸੀਂ ਐਕਸੀਡੈਂਟ ਹੁੰਦੇ ਵੇਖਦੇ ਹਾਂ, ਕਾਫੀ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਉਹ ਰੋਡ 'ਤੇ ਪੰਜ ਚਾਰ ਗੱਡੀਆਂ ਇਕੱਠੀਆਂ ਹਿੱਟ ਹੋ ਗਈਆਂ, ਕਾਫੀ ਗੱਡੀਆਂ ਦਾ ਨੁਕਸਾਨ ਹੋ ਗਿਆ। ਉਹ ਤਾਂ ਹੀ ਹੁੰਦਾ ਹੈ ਜਦੋਂ ਅਸੀਂ ਰੋਡ 'ਤੇ ਸਾਨੂੰ ਕੋਈ ਦਿਖਾਈ ਨਹੀਂ ਦਿੰਦਾ, ਅਸੀਂ ਅਗਲੀ ਗੱਡੀ ਦੇ ਸਹਾਰੇ ਉਹਦੇ ਪਿੱਛੇ ਲੱਗ ਜਾਂਦੇ ਹਾਂ। ਪਰ ਜਦੋਂ ਅਸੀਂ ਕਿਸੇ ਗੱਡੀ ਦੇ ਪਿੱਛੇ ਜੀਟੀ ਰੋਡ 'ਤੇ ਜਾ ਰਹੇ ਹਾਂ, ਸਾਨੂੰ ਆਪਣੀ ਸਪੀਡੋਮੀਟਰ ਵੀ ਵੇਖਣੀ ਚਾਹੀਦੀ ਹੈ ਕਿ ਸਾਡੀ ਓਵਰ ਸਪੀਡ ਤਾਂ ਨਹੀਂ ਹੈ, ਸਾਡੀ ਗੱਡੀ ਦਾ ਫਾਸਲਾ ਦਰੁਸਤ ਹੈ, ਸਾਡੀ ਗੱਡੀ ਐਮਰਜੈਂਸੀ ਵੇਲੇ ਰੁਕ ਜਾਊਗੀ ਕਿ ਨਹੀਂ ਰੁਕੂਗੀ। ਇਹਨਾਂ ਗੱਲਾਂ ਦਾ ਧਿਆਨ ਕਰਨਾ ਚਾਹੀਦਾ।
ਦੇਖ ਸਕਦੇ ਹੋ, ਪੁਲਿਸ, ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਕੀ ਹੈ ਲੰਗਰ ਲਗਾਇਆ ਗਿਆ ਇਸ ਜਗ੍ਹਾ ਤੇ, ਜਗਰਾਉਂ ਪੁਲ ਦੀ ਗਿਆ ਲੰਗਰ ਲਗਾਇਆ ਗਿਆ। ਸ਼ਹੀਦੀ ਦਿਹਾੜੇ ਚੱਲ ਰਹੇ ਆ, ਪੂਰੇ ਦੇਸ਼ ਭਰ ਦੇ ਵਿੱਚ ਲੰਗਰ ਲੱਗੇ ਆ। ਦੇਖ ਸਕਦੇ ਹੋ ਅੱਜ ਪੁਲਿਸ ਵੱਲੋਂ ਜਿਹੜਾ ਕੀ ਹੈ ਲੰਗਰ ਲਗਾਇਆ ਗਿਆ, ਲੋਕਾਂ ਨੂੰ ਚਾਹ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਲੰਗਰ ਦੇ ਵਿੱਚ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਸਵੇਰੇ 8 ਵਜੇ ਡਿਊਟੀ ਹੁੰਦੀ ਹੈ ਤੇ ਅੱਜ 6 ਵਜੇ ਹੀ ਡਿਊਟੀ ਤੇ ਆ ਗਏ। ਲੰਗਰ ਜਗਰਾਉਂ ਪੁਲ ਤੇ ਲੰਗਰ ਲਗਾਇਆ ਗਿਆ, ਸ਼ਹੀਦੀ ਦਿਹਾੜੇ ਨੂੰ ਲੈ ਕੇ ਲੰਗਰ ਟ੍ਰੈਫਿਕ ਪੁਲਿਸ ਵੱਲੋਂ ਲਗਾਇਆ ਗਿਆ। ਜੁੜੇ ਰਹੋ scroll punjab ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।